ਲਓ ਜੀ, ਪੈ ਗਏ ਟੁੱਟ ਕੇ, ਪੈ ਗਏ ਟੁੱਟ ਕੇ। ਸਾਡੇ ਪੰਜਾਬੀ ਪਕੌੜਿਆਂ ਨੂੰ ਪੈ ਗਏ ਟੁੱਟ ਕੇ। ਕਹਿੰਦੇ ਨੇ ਕਿਸੇ ਪਾਰਟੀ ਦੀ ਰੈਲੀ ਚੱਲਦੀ ਪਈ ਸੀ, ਤਾਂ ਰੈਲੀ ਦੌਰਾਨ ਲੋਕ ਇਕੱਠੇ ਹੋਏ ਸੀ। ਲੋਕਾਂ ਨੂੰ ਜਦੋਂ ਪਤਾ ਲੱਗਾ ਵੀ ਪਕੌੜੇ ਨਿਕਲੇ ਹੋਏ ਨੇ, ਤਾਂ ਲੋਕੀ ਭੱਜ ਕੇ ਟੇਬਲਾਂ ਲਾਗੇ ਚਲੇ ਗਏ। ਬਸ ਫੇਰ ਕੀ ਸੀ, ਪਕੌੜੇ ਘੱਟ ਸੀ ਤੇ ਲੋਕ ਜ਼ਿਆਦਾ ਸੀ। ਜਦੋਂ ਹੀ ਹਲਵਾਈ ਨੇ ਕੱਢ ਕੇ ਪੂਰ ਰੱਖਿਆ ਟੇਬਲ ਤੇ, ਤਾਂ ਵੇਖੋ ਲੋਕ ਕਿਵੇਂ ਪੈ ਗਏ ਟੁੱਟ ਕੇ।
ਓਏ ਹੋਰ ਲਿਆ ਰਵੀ।
ਯਾਰੋ, ਲੋਕਾਂ ਨੂੰ ਆਪਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਚੰਗੇ ਇਨਸਾਨ ਨੂੰ ਹੀ ਵੋਟ ਪਾਇਓ। ਖਾਣ ਪੀਣ ਦੇ ਲਾਲਚ ਪਿੱਛੇ ਕਿਸੇ ਗਲਤ ਇਨਸਾਨ ਨੂੰ ਵੋਟ ਨਾ ਪਾ ਦਿਓ। ਆਪਣੇ ਪਿੰਡ ਦੇ ਕੰਮ, ਆਪਣੇ ਮੁਹੱਲੇ ਦੇ ਕੰਮ, ਆਪਣੇ ਏਰੀਏ ਦੇ ਕੰਮ ਦੇਖਿਓ ਵੀ ਕਿੰਨੇ ਕੰਮ ਸਰਕਾਰਾਂ ਨੇ ਕਰਵਾਏ ਨੇ, ਉਹ ਸਭ ਦੇਖ ਕੇ ਹੀ ਵੋਟ ਪਾਇਓ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।